ਹਾਜ਼ਰ ਹੋਏ ਹਨ। ਇਹਨਾਂ ਦੇ ਹੱਥ ਵਿੱਚ ਬੋਰਡ ਦੇਖੋ, ਜਿਹਦੇ ਵਿੱਚ ਪੰਜਾਬੀ ਦੀ ਮਾਂ ਬੋਲੀ ਦਾ ਸਤਿਕਾਰ ਕਰੋ ਜੀ, ਪੰਜਾਬੀ ਗਿਣਤੀ। ਬਹੁਤ ਸਤਿਕਾਰ, ਬਹੁਤ ਹੀ ਅਦਬ, ਸਵਾਗਤ, welcome. ਆਓ ਸਾਰੇ ਦੋਸਤੋ, ਅਸੀਂ ਇਹਨਾਂ ਦਾ ਤਾੜੀਆਂ ਨਾਲ ਸਵਾਗਤ ਕਰੋ, ਕਿਉਂਕਿ ਹੁਣ ਵੀ ਇਹ ਪੰਜਾਬੀ ਦਾ ਬੋਰਡ ਹੀ ਆਪਣੇ ਪਿੱਛੇ ਲਗਾ ਕੇ ਬੈਠੇ ਹਨ। ਮੈਨੂੰ ਇਹ ਲੱਗਦਾ ਕਿ ਖੜੇ ਹੋ ਕੇ ਇਸ ਸ਼ਖਸੀਅਤ ਦਾ ਸਾਡਾ ਸਵਾਗਤ ਕਰਨਾ ਬਣਦਾ ਹੈ। ਆਓ ਇਹਨਾਂ ਪ੍ਰਤੀ ਸਤਿਕਾਰ ਪੇਸ਼ ਕਰੀਏ ਤਾਂ ਜੋ ਪੰਜਾਬੀ ਇਸੇ ਤਰ੍ਹਾਂ ਵਧਦੀ ਫੁੱਲਦੀ ਰਹੇ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਸਵਾਗਤ, ਧੰਨਵਾਦ। ਇਸ ਤੋਂ ਪਹਿਲਾਂ ਕਿ ਅਸੀਂ ਅੱਗੇ ਵਧੀਏ, ਹੋਰ ਰਚਨਾਵਾਂ ਸੁਣੀਏ, ਹਾਲ ਵਿੱਚ ਸਾਡੇ ਦਰਮਿਆਨ ਹੋਰ ਵੀ ਕਈ ਸਾਥੀ।